ਜੇ ਜਾਂਦਾ ਜਾਣ ਦੋ, ਆਪਾਂ ਕੀ ਕਰਨਾ ਉਹ ਤੋਂ ਲੈਣਾ।
ਉਹ ਨਾਲੇ ਬੰਦਾ ਉਹ ਇਹੋ ਜਿਹੀ ਤਾਂ ਉਹਨੇ ਕੰਮ ਖਰਾਬ ਹੀ ਕਰਨਾ ਤਾਂ।
ਆਏ ਅਸੀਂ ਕਿੱਥੇ ਕਿੱਥੇ ਵਗ ਜੀ ਅਸੀਂ ਯਾਰ?
ਜਾਇਆ ਮੀਟਿੰਗ ਤੇ।
ਉਹ ਜਾਇਆ ਜਾਇਆ, ਉੱਥੇ ਕੁਛ ਨਹੀਂ ਹੈਗਾ, ਉਹ ਤਾਂ ਉਹੀ ਕੰਮ ਕਰਨ ਲੱਗੇ ਤੇ ਮੇਰੇ ਯਾਰ।
ਉਹੀ ਕਿਹੜੀਆਂ?
ਉਹ ਬਸ ਆਪਾਂ ਨੂੰ ਤਾਂ ਇਲਾਕੇ 'ਚ ਮੂੰਹ ਦਿਖਾਉਣ ਜੋਗਾ ਨਹੀਂ ਤਾਂ ਇਹਨਾਂ ਨੇ ਛੱਡਣਾ ਹੈਗਾ।
ਖਾਤੇ।
ਬਸ ਹੁਣ ਮੈਂ ਤੈਨੂੰ ਦੱਸ ਨਹੀਂ ਸਕਦਾ ਹੈਗਾ।
ਦੱਸ ਤਾਂ ਸਹੀ, ਤਾਂ ਹੀ ਸਾਨੂੰ ਪਤਾ ਲੱਗੂ।
ਉਹ ਉਹ ਦੱਸ ਦਿਆਂ ਤੈਨੂੰ।
ਅ ਤੈਨੂੰ ਲੱਗੇ ਤੇ ਬਣਾਉਣ।
ਉਹ ਜੇ ਮੇਰੇ ਵਰਗੇ ਸੂਝਵਾਨ ਬੰਦੇ ਨੂੰ ਬਣਾ ਦੇਣ ਫਿਰ ਤਾਂ ਗੱਲਾਂ ਹੀ ਕਾਹਦੀਆਂ ਨੇ।
ਨਾ ਨਾ, ਅਸੀਂ ਸੂਝਵਾਨ ਨਹੀਂ ਹੈਗੇ, ਸਾਨੂੰ ਬਣਾ ਦਿੰਦੇ ਨੇ ਉਹ ਤਾਂ।
ਉਹ ਮੈਂ ਤਾਂ ਕਿਹਾ ਤਾਂ ਮੰਨੇ ਨਹੀਂ ਹੈਗੇ ਉਹ।
ਹਾਂ।
ਉਹ ਤਾਇਆ, ਕਿਵੇਂ ਭੜਕਿਆ ਫਿਰਦਾ ਤੂੰ?
ਉਹ ਪੋਲੇ, ਮੈਂ ਤੈਨੂੰ ਕੀ ਦੱਸਾਂ ਯਾਰ, ਇਹ ਤਾਂ ਉਹੀ ਗੱਲਾਂ ਕਰਦੇ ਨੇ ਅੱਡ ਹੋਣੇ ਵਾਲੀਆਂ। ਮੈਂ ਉੱਥੋਂ ਫਿਰ ਤਾਂ ਹੀ ਆ ਗਿਆ ਵੀ ਅਸੀਂ ਤੁਹਾਡੇ ਵਿਰੁੱਧ ਆ ਯਾਰ।
ਉਹ ਹੋਇਆ ਕੀ ਆ ਪਰ?
ਉਹ ਯਾਰ ਸਰਬਸੰਮਤੀ ਲੱਗੇ ਤੇ ਕਰਨ ਉਹ।
ਤੇ ਫਿਰ ਕੀ ਹੋ ਗਿਆ? ਚੰਗੇ ਵਾਸਤੇ ਉਹ ਕਰਦੇ ਨੇ।
ਉਹ ਠੀਕ ਕਿਵੇਂ ਆ ਇਹ ਗੱਲ? ਗੱਲ ਸੁਣ, ਜੇ ਕਿਸੇ ਦੇ ਵਿਆਹ ਹੁੰਦਾ ਤਾਂ ਵਿਆਹ 'ਚ ਦਾਰੂ ਚੱਲਦੀ ਹੈ ਕਿ ਨਹੀਂ ਚੱਲਦੀ?
ਉਹ ਚੱ- ਚੱਲੀ ਜਾਣ ਦੇ, ਚੱਲੀ ਜਾਣ ਦੇ।
ਸਾਰੇ ਸਾਰੇ ਪੰਜਾਬੀ ਸਾਰੇ ਪੰਜਾਬੀ ਪੀਂਦੇ ਨੇ, ਠੀਕ ਆ। ਇਹ ਲੱਗੇ ਤੇ ਸਰਬਸੰਮਤੀ ਕਰਨ ਆ। ਜਿਹੜੇ ਬੰਦੇ ਆਪਣੇ ਪਿੰਡ 'ਚ ਦਾਰੂ ਪੀਂਦੇ ਨੇ, ਮੀਟ ਖਾਂਦੇ ਨੇ, ਉਹ ਵਿਚਾਰੇ ਕਿੱਥੇ ਵਗ ਜਾਣੇ ਯਾਰ?
ਉਹ ਪਿੰਡ ਦਾ ਭਲਾ ਤਾਂ ਹੋ ਜਾਊਗਾ।
ਕਿਵੇਂ ਹੋ ਜੂਗਾ ਭਲਾ? ਅਸੀਂ ਤਾਂ ਠੇਕਾ ਪਿੰਡ 'ਚ ਲਿਆਉਣ ਨੂੰ ਫਿਰਦੇ ਆ। ਉੱਥੇ ਜਿਨ੍ਹਾਂ ਦੀ ਨਿਗਾਹ ਘੱਟ ਆ, ਠੇਕੇ ਤੇ ਜਾਂਦੇ ਨੇ ਵਿਚਾਰੇ, ਉਹਨਾਂ ਤੋਂ ਸੜਕ ਪਾਰ ਕਰਨੀ ਔਖੀ ਆ। ਅਸੀਂ ਤਾਂ ਕਹਿੰਦੇ ਵੀ ਇੱਥੇ ਪਿੰਡ ਕੋਲ ਆ ਜਾਵੇ, ਜਿਹਨੇ ਪੀਣੀਆਂ ਨਾਲ ਆਧਾਰ ਕਰ ਲਿਆ ਕਰੂਗਾ। ਹੁਣ ਆ ਚਾਰ ਦਿਨ ਵਿਆਹ ਵਰਗਾ ਮਾਹੌਲ ਰਹਿਣਾ ਦਾ ਪਿੰਡ 'ਚ ਸਰਪੰਚੀ ਕਰਕੇ ਤੁਸੀਂ ਕਹਿੰਦੇ ਸਰਬਸੰਮਤੀ ਕਰ ਲਓ। ਹੈਂ,
ਤੂੰ ਤਾਂ ਫਿਰ ਕੱਲਾ ਹੀ ਮਰੇਂਗਾ।
ਉਹ ਸਭ ਨੇ ਇਕੱਲਾ ਹੀ ਮਰਨਾ, ਤੁਹਾਡੇ ਨਾਲ ਕਿਹੜਾ ਪਿੰਡ ਮਰਨ ਲੱਗਿਆ ਹੈ?
ਨੰਗਾ। ਹਾਂ ਤਾਂ ਠੀਕ ਆ।
ਆ ਚੱਲੀ, ਆ ਚੱਲੀ, ਇਹਨੂੰ ਜਾਣ ਤੇ ਜਿੱਥੇ ਜਾਂਦਾ।
ਹਾਂ ਚੱਲੀ। ਨਾ ਨਾ, ਜਾਣਦਾ ਜਿੱਥੇ ਜਾ-
ਆਪਾਂ ਨੇ ਆਪਣੇ ਵਰਗੇ ਬੰਦੇ ਹੋਰ ਹੋਰ ਵੀ ਤਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਕੀ ਹਾਲ ਆ ਵੀਰ? ਹੋਰ?
ਮੇਰੀ ਗੱਲ ਸੁਣ ਲੈ ਇੱਕ। ਉਹ ਯਾਰ ਉਹ ਲੱਗੇ ਤੇ ਉਹੀ ਕੰਮ ਕਰਨ ਸਰਬਸੰਮਤੀ ਜੀ, ਆਪਾਂ ਕਰੇ ਮਨਾ, ਠੀਕ ਆ। ਉਹ ਬਹੁਤ ਗਲਤ ਬੰਦੇ ਨੇ, ਉਹਨਾਂ ਨਾਲ ਨਹੀਂ ਆਪਾਂ ਨੇ ਤੁਰਨਾ, ਤਾਂ ਸਾਡੇ ਨਾਲ ਰਹਿਣਾ, ਠੀਕ ਆ ਨਾ? ਹਾਂ, ਤੇ ਵੋਟ ਜਿੱਥੇ ਅਸੀਂ ਕਹਾਂਗੇ ਉੱਥੇ ਪਾਉਣੀ ਆ ਤਾਂ
ਉਹ ਪੱਕੀ ਪਊਗੀ, ਬਸ ਤੂੰ ਆਪਣਾ ਕੰਮ ਰੱਖੀ ਕਰਕੇ।
ਨਾਲੇ ਆਪਾਂ ਦਾ ਚਾ- ਆਪਾਂ ਦਾ ਚਾਰ ਦਿਨ ਆਹੀ ਨੇ ਖਾਣ ਪੀਣ ਦੇ, ਫਿਰ ਆਪਾਂ ਨੂੰ ਕਿਹਨੇ
ਹਾਂ,
ਠੀਕ ਆ।
ਪੁੱਛਣਾ?
ਕੋਈ ਨਹੀਂ ਪੁੱਛਦਾ ਹੈਗਾ।
ਠੀਕ ਨਹੀਂ?
ਹਾਂ,
ਠੀਕ ਆ, ਠੀਕ ਆ।
ਹਾਂ
ਉਹ ਤੇਰਾ ਸਮਾਨ ਤਿਆਰ ਰੱਖਾਂਗੇ ਬਸ,
ਹਾਂ, ਤੂੰ
ਬਸ ਠੀਕ ਆ, ਠੀਕ ਆ, ਚੱਲ ਠੀਕ ਆ,
ਤਿਆਰ ਰੱਖੀ।
ਫਿਕਰ ਨਾ ਕਰੀ ਕਿਸੇ ਗੱਲ ਦਾ।
ਚੰਗਾ।
ਆਪਣੇ ਆੜੀਆਂ ਨੂੰ ਵੀ ਕਹਿ ਦੀ। ਹਾਂ, ਠੀਕ ਆ, ਠੀਕ ਆ।
ਹਾਂ।